Panchayat ਨੇ ਪਤੰਗਬਾਜ਼ੀ ਖਿਲਾਫ ਪਾਇਆ ਮਤਾ, ਦੁਕਾਨਦਾਰਾਂ ਨੇ ਕੀਤੀ ਇਸ ਦੀ ਸ਼ਲਾਘਾ।
ਇਹ ਪਤੰਗ ਦਾ ਚੜਾਉਣ ਦਾ ਜੀ, ਵੀ ਪਤੰਗ ਨਾ ਚੜਾਓ, ਕਿਉਂਕਿ ਇਹਦੇ ਨਾਲ ਪਤੰਗ ਕੋਈ ਇਹ ਚੌਲਾੜ ਨਹੀਂ ਹੈਗਾ, ਇਹਦੇ ਨਾਲ ਜਾਨਾਂ ਵੀ ਜਾਂਦੀਆਂ ਨੇ। ਕਿਉਂ ਬੱਚੇ ਪਤੰਗ ਚੜਾਈ ਜਾਂਦੇ ਨੇ, ਅਸਮਾਨ ਵੱਲ ਨਿਗਾਹ ਹੁੰਦੀ ਹੈ ਉਹਨਾਂ ਦੀ ਤੇ ਪਿੱਛੇ ਹਟੀ ਜਾਂਦੇ ਨੇ, ਪਿੱਛੇ ਡਿ- ਜੰਗਲਾ ਵਗੈਰਾ ਨਹੀਂ ਹੁੰਦਾ ਤਾਂ ਡਿੱਗ ਜਾਂਦੇ ਨੇ, ਉਹਨਾਂ ਨਾਲ ਸੱਟਾਂ ਵੀ ਵੱਜਦੀਆਂ ਨੇ, ਇੱਕ ਇੱਕ ਦੋ ਮੌਤਾਂ ਵੀ ਹੋਈਆਂ ਨੇ। ਇਸ ਕਰਕੇ ਜੀ ਅਸੀਂ ਨੇ ਮਤਾ ਪਾਇਆ।
ਦਿਮਾਗ 'ਚ ਕਿਸ ਤਰ੍ਹਾਂ ਆਇਆ ਵੀ?
ਅਸੀਂ ਤਾਂ ਵਧੀਆ ਕਹਿੰਦੇ ਆ ਜੀ, ਪੰਚਾਇਤ ਨੇ ਮਤਾ ਪਾਇਆ, ਬੰਦ ਕਰੇ ਨੇ ਪਤੰਗ। ਗਲਤ ਚੀਜ਼ ਹੈ ਜੀ ਇਹ, ਵਰਤਣੀ ਨਹੀਂ ਚਾਹੀਦੀ, ਨਾ ਵੇਚਣੀ ਚਾਹੀਦੀ ਜੀ।
ਹੂੰ
ਅਸੀਂ ਥੋੜਾ ਬਹੁਤਾ ਪਹਿਲਾਂ ਵੇਚਦੇ ਸੀ ਸਿੰਪਲ ਪਤੰਗ ਜੀ, ਪਰ ਹੁਣ ਅੱਗੇ ਤੋਂ ਉਹ ਵੀ ਨਹੀਂ ਵੇਚਾਂਗੇ ਜੀ।
ਹੂੰ। ਹੂੰ
ਬਹੁਤ ਵਧੀਆ ਉਪਰਾਲਾ ਜੀ ਪੰਚਾਇਤ ਦਾ।
ਹੂੰ
ਬਹੁਤ ਕ- ਘਟਨਾਵਾਂ ਹੋ ਰਹੀਆਂ ਨੇ ਜੀ, ਇਕੱਲੇ ਇਕੱਲੇ ਬੱਚੇ ਮਰ ਰਹੇ ਨੇ ਜੀ ਇਸ ਦੁਰਘਟਨਾ ਨਾਲ।
ਹੂੰ
ਕਈ ਪਿੰਡਾਂ ਦੀਆਂ ਆਪਾਂ ਖਬਰਾਂ ਸੁਣਦੇ ਹਾਂ ਜੀ ਬਹੁਤ।
ਬਹੁਤ ਵਧੀਆ ਉਪਰਾਲਾ ਹੈ ਜੀ, ਇਹ ਲੱਗਣੀ ਵੀ ਚਾਹੀਦੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਆਪਣੇ ਤੁੰਗਾ ਪਿੰਡ ਦੇ ਵਿੱਚ ਵੀ ਹਾਦਸਾ ਵਾਪਰਿਆ ਬੱਚੇ ਨਾਲ, ਤੇ ਖਾਸ ਕਰਕੇ ਮੋਟਰਸਾਈਕਲਾਂ ਤੇ ਜਦੋਂ ਜਾਂਦੇ ਆਂਗੇ ਆਪਣੇ ਗਲਾਂ ਦੇ ਵਿੱਚ ਪੈ ਜਾਂਦੀ ਹੈ, ਉਹ ਬਹੁਤ ਨੁਕਸਾਨ ਕਰਦੀ ਹੈ ਜੀ। ਗਲੇ ਵੀ ਕਟੇ ਨੇ ਇੱਕ ਦੋ ਥਾਂ ਤੇ, ਇੱਕ ਲੇਡੀਜ਼ ਦਾ ਵੀ ਕਟਿਆ, ਇੱਕ ਬੰਦੇ ਦਾ ਕਟਿਆ ਜੀ।
ਹੂੰ।
ਸੋ ਖਾਸ ਕਰਕੇ ਬੰਦ ਹੋਣੀ ਚਾਹੀਦੀ ਹੈ ਜੀ ਚਾਈਨਾ ਡੋਰ, ਤੇ ਬਹੁਤ ਵਧੀਆ ਉਪਰਾਲਾ ਜੀ, ਸਾਰੀਆਂ ਪੰਚਾਇਤਾਂ ਨੂੰ ਪਾਉਣਾ ਚਾਹੀਦਾ।